ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ 2025 ਦੀ ਜਿਹੜੀ ਆਨਸਰ ਕੀ ਆ ਚੁੱਕੀ ਆ ਤੇ ਕਾਫੀ ਸਟੂਡੈਂਟਸ ਨੇ ਜਿਹੜੇ ਕਿ 2024 ਵਿੱਚ ਸਿਲੈਕਟ ਨੇ ਤੇ 2025 ਦਾ ਐਗਜ਼ਾਮ ਵੀ ਉਹਨਾਂ ਨੇ ਦਿੱਤਾ ਸੀਗਾ, ਬਹੁਤ ਵਧੀਆ ਗੱਲ ਆ। ਤੇ ਇਸ ਵਾਰ ਜਿਹੜੇ ਉਹਨਾਂ ਦੇ ਨੰਬਰ ਨੇ ਇਨਕਰੀਜ਼ ਹੋ ਕੇ ਆਏ ਨੇ ਪਿਛਲੀ ਵਾਰ ਤੋਂ। ਜਿੱਦਾਂ ਕਿ ਜੇ ਕਿਸੇ ਨੇ ਪਿਛਲੀ ਵਾਰ 70 ਗੇਨ ਕੀਤੇ ਆ ਤਾਂ ਇਸ ਵਾਰ ਉਹ ਨੀਅਰ ਅਬਾਊਟ 75, 70, ਮਤਲਬ 75 ਪਲੱਸ ਨੰਬਰ ਨੇ, ਠੀਕ ਆ। ਔਰ ਪਿਛਲੀ ਵਾਰ ਜਿਹੜਾ ਉਹ 2024 ਦੇ ਵਿੱਚ ਆਰਮਡ ਕੇਡਰ ਦੇ ਵਿੱਚ ਸਿਲੈਕਟ ਹੋਏ ਨੇ ਤੇ ਇਸ ਵਾਰ ਜਿਹੜਾ ਉਹ ਕਹਿੰਦੇ ਨੇ ਵੀ ਅਸੀਂ ਡਿਸਟ੍ਰਿਕਟ ਕੇਡਰ ਦੇ ਵਿੱਚ ਹੋਣਾ ਚਾਹੁੰਦੇ ਹਾਂ। ਤੇ ਇਹ ਵਾਲਾ ਟੌਪਿਕ ਤੁਹਾਡਾ ਮੈਨੂੰ ਮਿਲਿਆ ਤੇ ਇਸ ਟੌਪਿਕ ਤੇ ਆਪਾਂ ਅੱਜ ਗੱਲ ਕਰਦੇ ਹਾਂ। ਤੁਹਾਨੂੰ ਮੈਂ ਸਲਾਹ ਦੇਣੀ ਹੈ ਜਿਹੜੀ, ਠੀਕ ਆ, ਉਹ ਤੁਸੀਂ ਇੰਪਲੀਮੈਂਟ ਕਰਨੀ ਆ ਜਾਂ ਨਹੀਂ ਕਰਨੀ। ਤੁਸੀਂ ਮੇਰੇ ਤੋਂ ਰਾਏ ਪੁੱਛੀ ਸੀ, ਠੀਕ ਆ, ਵੀ ਸਾਨੂੰ ਦੱਸੋ ਵੀ ਅਸੀਂ ਕਿੱਦਾਂ ਕਰੀਏ, ਵੀ ਸਾਨੂੰ 2024 ਛੱਡਣੀ ਚਾਹੀਦੀ ਆ ਜਾਂ 2025 ਮਤਲਬ ਕਿ ਵਾਸਤੇ ਵੇਟ ਕਰਨਾ ਚਾਹੀਦਾ, ਜਾਂ ਮਤਲਬ ਕਿੱਦਾਂ ਕਰੀਏ। ਇਦਾਂ ਦਾ ਸਵਾਲ ਆ ਵੀ 2024 ਜੁਆਇਨ ਕਰ ਲਈਏ ਜਾਂ 25 ਲਈ ਵੇਟ ਕਰੀਏ। ਤਾਂ ਵੀਡੀਓ ਸਾਰੀ ਦੇਖਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਕਿ ਤੁਹਾਨੂੰ ਜਿਹੜਾ ਕਿੱਦਾਂ ਜਾਣਕਾਰੀ ਕਿੱਦਾਂ ਲੱਗੀ ਤੇ ਅੱਗੇ ਆਪਣੇ ਛੋਟੇ ਭੈਣ ਭਰਾਵਾਂ ਤੱਕ ਜਰੂਰ ਸ਼ੇਅਰ ਕਰਿਆ ਕਰੋ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਵਿੱਚ ਜਾਂ 2026 ਦੇ ਵਿੱਚ ਭਰਤੀ ਵੇਖਣੀ ਆ ਜਾਂ 2025 ਦੀ ਆਲਰੇਡੀ ਜਿਹੜੀ ਉਹ ਦੇਖ ਰਹੇ ਨੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਜੇਕਰ ਤੁਹਾਡਾ 2024 ਵਿੱਚ ਸਿਲੈਕਸ਼ਨ ਹੋਈ ਆ, ਠੀਕ ਆ, ਰਿਜ਼ਲਟ ਤੁਹਾਡਾ ਨਹੀਂ ਆਇਆ ਹਜੇ ਤੱਕ, ਤਾਂ ਤੁਸੀਂ 2025 ਲਈ ਉਹ ਪ੍ਰੈਪਰੇਸ਼ਨ ਜ਼ਰੂਰ ਕਰੋ, ਠੀਕ ਆ। ਤਾਂ ਕਈ ਬੱਚਿਆਂ ਨੇ ਮੇਰੀ ਗੱਲ ਮੰਨੀ ਤੇ ਉਹਨਾਂ ਨੇ 2025 ਲਈ ਨਾਲ ਨਾਲ ਤਿਆਰੀ ਕਰਦੇ ਰਹੇ, ਬੇਸ਼ੱਕ ਉਹਨਾਂ ਦਾ 2024 ਹਜੇ ਰਿਜ਼ਲਟ ਨਹੀਂ ਆਇਆ ਸੀ, ਠੀਕ ਆ। ਤੇ 2025 ਵਿੱਚ ਉਹਨਾਂ ਨੇ ਵਧੀਆ, ਮਤਲਬ 2024 ਤੋਂ ਵੀ ਵਧੀਆ ਗੇਨ ਕੀਤਾ, ਠੀਕ ਆ, ਪਲੱਸ ਨੰਬਰ ਲਏ ਨੇ, ਆਪਦੀ ਕੱਟ ਆਫ ਨੂੰ ਜਿਹੜਾ ਉਹ ਬੀਟ ਕੀਤਾ। ਤੇ ਉਹ ਮੈਨੂੰ ਬੱਚੇ ਪੁੱਛ ਰਹੇ ਨੇ ਕਿ ਕੀ ਅਸੀਂ 2025 ਜੁਆਇਨ ਕਰੀਏ, ਕਿਉਂਕਿ ਕਈ ਬੱਚਿਆਂ ਦਾ ਜਿਹੜਾ ਡ੍ਰੀਮ ਸੀਗਾ ਵੀ ਉਹ ਡਿਸਟ੍ਰਿਕਟ ਕੇਡਰ ਦਾ ਡ੍ਰੀਮ ਸੀਗਾ, ਠੀਕ ਆ। ਕਿਉਂਕਿ ਡਿਸਟ੍ਰਿਕਟ ਕੇਡਰ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਪਲੱਸ ਮੈਰਿਟ ਜਾਂਦੀ ਆ ਔਰ ਜਿਹੜੀ ਆਰਮਡ ਕੇਡਰ ਦੇ ਵਿੱਚ ਆ ਉਹ ਜਿਹੜੀ ਆ ਮਤਲਬ ਘਟ ਜਾਂਦੀ ਆ, ਠੀਕ ਆ। ਤੇ ਬੱਚੇ ਮਤਲਬ ਡਿਸਟ੍ਰਿਕਟ ਕੇਡਰ ਵਿੱਚ ਜਾਣਾ ਚਾਹੁੰਦੇ ਸੀ, ਬਟ ਕੱਟ ਆਫ ਡਿਸਟ੍ਰਿਕਟ ਦੀ ਇੰਨੀ ਕੁ ਜ਼ਿਆਦਾ ਚੱਲ ਗਈ ਜਾਂ ਮਤਲਬ ਕਿ ਉਹਨਾਂ ਦੀ ਕੱਟ ਆਫ ਤੋਂ ਮਤਲਬ ਕਿ ਵੱਧ ਚੱਲ ਗਈ ਕਿ ਉਹ ਆਰਮਡ ਦੇ ਵਿੱਚ ਰਹਿ ਗਏ, ਡਿਸਟ੍ਰਿਕਟ ਦੇ ਵਿੱਚ ਆਉਣਾ ਚਾਹੁੰਦੇ ਸੀਗੇ, ਠੀਕ ਹੈ। ਤੇ ਉਹ ਬੱਚੇ ਜੇਕਰ ਡਿਸਟ੍ਰਿਕਟ ਦੇ ਵਿੱਚ ਜਾਣਾ ਚਾਹੁੰਦੇ ਨੇ, ਮੈਂ ਇਹੀ ਗੱਲ ਕਈ ਨੂੰ ਰਿਪਲਾਈ ਵੀ ਕੀਤਾ ਸੀਗਾ ਕਿ ਜੇਕਰ ਤੁਸੀਂ ਡਿਸਟ੍ਰਿਕਟ ਵਿੱਚ ਜਾਣਾ ਚਾਹੁੰਦੇ ਹੋ ਤਾਂ ਪੇਪਰ ਦੁਬਾਰਾ ਦਿਓ, ਠੀਕ ਆ, ਇਹੀ ਚਾਂਸ ਆ। ਕਿਉਂਕਿ ਜੇਕਰ ਤੁਸੀਂ ਕਹੋ ਵੀ ਅਸੀਂ ਆਰਮਡ ਦੇ ਵਿੱਚ ਸਿਲੈਕਟ ਆ ਤੇ ਅਸੀਂ ਡਿਸਟ੍ਰਿਕਟ ਵਿੱਚ ਜਾਣਾ ਚਾਹੁੰਦੇ ਆ ਤੇ ਇਹਦੇ ਲਈ ਅਸੀਂ ਮਤਲਬ ਕਿ ਮਿਊਚੁਅਲ ਬਦਲੀ ਕਰਾ ਲਾਂਗੇ ਜਾਂ ਮਤਲਬ ਕਿ ਕੇਡਰ ਟੂ ਕੇਡਰ ਟਰਾਂਸਫਰ ਹੋ ਜਾਂਦੀ ਆ, ਤਾਂ ਮੈਂ ਉਹ 'ਚ ਇੱਕ ਸਪੈਸ਼ਲ ਵੀਡੀਓ ਬਣਾ ਕੇ ਦੱਸਤੀ ਸੀ ਵੀ ਇਦਾਂ ਨਹੀਂ ਹੁੰਦਾ, ਵੀ ਤੁਹਾਡੇ ਕੋਲ ਜਿਹੜਾ ਮੇਨ ਸੋਲੂਸ਼ਨ ਆ ਉਹ ਇਹੀ ਆ ਕਿ ਐਗਜ਼ਾਮ ਦੁਬਾਰਾ ਦਿਓ ਤੇ ਵੱਧ ਨੰਬਰ ਲਓ, ਘੱਟੋ ਘੱਟ ਵੀ ਪਲੱਸ 10 ਨੰਬਰ ਲਓ, ਠੀਕ ਆ। 10 ਨੰਬਰ ਮੈਂ ਤਾਂ ਕਹੇ ਸੀ ਕਿਉਂਕਿ ਜੇਕਰ ਤੁਸੀਂ 10 ਨੰਬਰ ਲਏ ਆ, ਮਤਲਬ ਕਿ ਜਿੱਦਾਂ ਕਿ 70 ਨੰਬਰ ਵਾਲਾ ਬੰਦਾ ਆਰਮਡ 'ਚ ਗਿਆ ਤੇ ਜੇ ਅਗਰ ਉਹਦੇ 80 ਨੰਬਰ ਹੁੰਦੇ ਤਾਂ ਉਹ ਡੈਮ ਸ਼ੋਰ ਆ ਕਿ ਡਿਸਟ੍ਰਿਕਟ ਕੇਡਰ ਵਿੱਚ ਹੋਣਾ ਸੀਗਾ, ਠੀਕ ਆ। ਔਰ ਕਈਆਂ ਨੇ ਆਰਮਡ ਕੇਡਰ ਹੀ ਮਤਲਬ ਫਸਟ ਪ੍ਰੈਫਰੈਂਸ ਦਿੱਤੀ ਸੀ, ਚਲੋ ਉਹਨਾਂ ਦਾ ਮੈਂ ਨਾਮ ਨਹੀਂ ਲੈਣਾ ਚਾਹੂੰਗਾ, ਠੀਕ ਹੈ, ਕਿਉਂਕਿ ਉਹਨਾਂ ਨੇ ਆਪਦੀ ਮਰਜ਼ੀ ਨਾਲ ਆਰਮਡ ਕੇਡਰ ਭਰੀ ਸੀ। ਜੇਕਰ ਕਿਸੇ ਨੇ ਡਿਸਟ੍ਰਿਕਟ ਕੇਡਰ ਭਰੀ ਸੀ ਤੇ ਉਹ ਡਿਸਟ੍ਰਿਕਟ ਕੇਡਰ ਵਿੱਚ ਹੀ ਜਾਣਾ ਚਾਹੁੰਦਾ, ਬਟ ਆਰਮਡ ਦੇ ਵਿੱਚ 2024 ਸਿਲੈਕਟ ਹੋਇਆ, ਤਾਂ ਮੈਂ ਉਹਨਾਂ ਨੂੰ ਇਹੀ ਗੱਲ ਕਹੂੰਗਾ ਕਿ ਤੁਸੀਂ 2025 ਫਿਰ ਜੁਆਇਨ ਕਰੋ ਜੇਕਰ ਤੁਸੀਂ ਜ਼ਿਲ੍ਹੇ 'ਚ ਆਉਣਾ ਚਾਹੁੰਦੇ ਹੋ। ਔਰ ਜੇਕਰ ਤੁਹਾਨੂੰ ਕੋਈ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਵੀ ਤੁਸੀਂ ਆਰਮਡ 'ਚ ਹੋ ਗਏ ਹੋ, ਠੀਕ ਹੈ, ਜਾਂ ਡਿਸਟ੍ਰਿਕਟ 'ਚ ਹੋ ਗਏ ਹੋ, ਤਾਂ ਫਿਰ ਤੁਸੀਂ ਰਹਿਣ ਦਿਓ, ਤੁਸੀਂ 2024 ਵਾਲੀ ਜੁਆਇਨ ਕਰੋ। ਜੇਕਰ ਤੁਸੀਂ ਡਿਸਟ੍ਰਿਕਟ ਮਤਲਬ ਝਾਲਰ ਵਾਲੀ ਪੱਗ ਜਾਂ ਕਹਿ ਦਈਏ ਵੀ ਥਾਣੇ 'ਚ ਲੱਗਣਾ ਚਾਹੁੰਦੇ ਹੋ, ਤਾਂ ਫਿਰ ਤੁਹਾਨੂੰ ਜਿਹੜਾ 2025 ਲਈ ਵੇਟ ਕਰਨਾ ਚਾਹੀਦਾ, ਜਿਹਦੇ ਲਈ ਤੁਹਾਨੂੰ ਇੱਕ ਸਾਲ ਲੱਗੂਗਾ। ਤੁਹਾਡਾ ਇੱਕ ਸਾਲ ਤਾਂ ਖਰਾਬ ਹੋਊਗਾ, ਪਰ ਤੁਸੀਂ ਜ਼ਿਲ੍ਹੇ ਦੇ ਵਿੱਚ ਆ ਜਾਓਗੇ, ਠੀਕ ਹੈ। ਤੇ ਇੰਨੀ ਕੁ ਮੇਰੀ ਤੁਹਾਨੂੰ ਸਲਾਹ ਸੀਗੀ। ਬਾਕੀ ਇਸ ਸਲਾਹ ਨੂੰ ਮੰਨਣਾ ਜਾਂ ਨਾ ਮੰਨਣਾ ਤੁਹਾਡੇ ਤੇ ਆ। ਤੇ ਮੈਂ ਇਸ ਕਰਕੇ ਤੁਹਾਨੂੰ ਕਿਹਾ ਵੀ ਇੱਕ ਸਾਲ ਦਾ ਕਰੀਬ ਫਿਰ ਸਮਾਂ ਲੱਗੂਗਾ, ਕਿਉਂਕਿ ਇਹ ਜੁਆਇਨਿੰਗ ਆ 2024 ਦੀ, ਉਹ ਨਵੰਬਰ ਦਸੰਬਰ ਤੱਕ ਹੋਊਗੀ, ਔਰ ਜਿਹੜੀ 2025 ਦੀ ਜੁਆਇਨਿੰਗ ਆ ਉਹ ਅੱਗੇ 2026 ਨਵੰਬਰ ਦਸੰਬਰ ਦੇ ਵਿੱਚ ਹੋਊਗੀ, ਠੀਕ ਆ। ਤਾਂ ਇਹ ਚੀਜ਼ ਤੁਸੀਂ ਮੰਨ ਕੇ ਚੱਲਣੀ ਵੀ ਅਸੀਂ ਇੱਕ ਸਾਲ ਲੇਟ ਹੋਣਾ। ਜੇਕਰ ਤੁਸੀਂ ਜ਼ਿਲ੍ਹੇ ਦੇ ਵਿੱਚ ਆਉਣਾ ਤਾਂ ਫਿਰ ਹੀ ਇਹ ਸਟੈਪ ਚੁੱਕਿਓ। ਜੇਕਰ ਤੁਹਾਨੂੰ ਜ਼ਿਲ੍ਹੇ ਜਾਂ ਆਰਮਡ ਕੇਡਰ ਨਾਲ ਕੋਈ ਮਤਲਬ ਨਹੀਂਗਾ, ਫਿਰ ਤੁਸੀਂ ਆਪਣੀ ਮਰਜ਼ੀ ਨਾਲ ਜਿਹੜਾ 2024 ਦੀ ਭਰਤੀ ਨੂੰ ਉਹ ਜੁਆਇਨ ਕਰ ਸਕਦੇ ਹੋ। ਤੇ ਉਮੀਦ ਕਰਦਾ ਕਿ ਜਿਹੜੀ ਸਲਾਹ ਤੁਸੀਂ ਮੇਰੇ ਤੋਂ ਮੰਗੀ ਸੀ ਤੇ ਮੈਂ ਉਸ ਦਾ ਜਿਹੜਾ ਰਿਵਿਊ ਤੁਹਾਨੂੰ ਦਿੱਤਾ ਵੀ ਇਦਾਂ ਕਰਕੇ ਤੁਸੀਂ ਆਪਣਾ ਜਿਹੜਾ ਉਹ ਕਰ ਸਕਦੇ ਆ। ਤੇ ਇਸੇ ਤਰ੍ਹਾਂ ਤੁਸੀਂ ਮਤਲਬ ਆਪਣੇ ਕੁਐਸਚਨ ਰੱਖਦੇ ਰਹੋ, ਠੀਕ ਆ, ਤੇ ਮੈਂ ਉਹਨਾਂ ਦੇ ਆਨਸਰ ਜਿਹੜੇ ਤੁਹਾਨੂੰ ਦਿੰਦਾ ਰਹੂੰਗਾ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਆਪਣਾ ਕਮੈਂਟ ਰੱਖਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ, ਠੀਕ ਆ, ਤੇ ਅੱਗੇ ਆਪਣੇ ਛੋਟੇ ਭੈਣ ਭਰਾਵਾਂ ਤੱਕ ਸ਼ੇਅਰ ਕਰ ਦਿਆ ਕਰੋ ਗਰੁੱਪਾਂ ਵਗੈਰਾ ਵਿੱਚ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।